ਠੇਕੇ ਟੁੱਟ ਗਏ ਜੀ। ਪੰਦਰਾਂ ਸੌ ਦੀ ਪੇਟੀ ਹੈ ਤੇ ਬੋਤਲ ਹੈਗੀ ਇੱਕ ਸੌ ਪੱਚੀ ਰੁਪਈਆਂ ਦੀ, ਇਹਦੀ ਸੱਤਰ ਰੁਪਈਆਂ ਦਾ ਤੇ ਪਊਆ ਹੈਗਾ ਜੀ ਚਾਲੀ ਰੁਪਈਆਂ ਦਾ, ਪਰ ਇਹਨੇ ਲਿਖਿਆ ਪਾਇਆ। ਹੁਣ ਡਿਊਟੀ ਸਾਂਭ ਲਈ ਫਿਰ ਹੈਂ? ਤੇ ਚਾਚਾ ਮਰਸੇਰ ਨਹੀਂ ਆਉਂਦਾ ਹੁੰਦਾ? ਕਿਉਂ, ਰਿਟਾਇਰਮੈਂਟ ਲੈ ਲਈ ਉਹਨੇ? ਦੇਖ ਲਓ ਨਰਮੇ ਤੋਂ ਲੈ ਕੇ ਝੋਨੇ ਤੱਕ ਦਾ ਸਫ਼ਰ। ਕਿੰਨੀਆਂ ਕੁ ਪੇਟੀਆਂ ਲੱਗ ਗਈਆਂ ਤੁਹਾਡੇ ਕੋਲੋਂ?
ਵੇਚ ਦਿੱਤੀਆਂ ਜੀ ਹਜ਼ਾਰ ਪੰਦਰਾਂ ਸੌ ਪੇਟੀ।
ਸਾਡੇ ਏਰੀਏ ਦੇ ਵਿੱਚ ਕੱਲ੍ਹ ਦੀਆਂ ਜਿਹੜੀਆਂ internet ਸੇਵਾਵਾਂ, ਜਿਹੜੀਆਂ ਵਾਈਫਾਈ ਵਾਲੀਆਂ ਕੱਲੀਆਂ, ਉਹ ਬੰਦ ਹੈ। ਦੇਖੋ ਸਾਡੇ ਪਿੰਡ ਦੇ ਮਿਹਨਤੀ ਭਰਾ ਦੋਨੇ ਜੁੜਵਾ ਜੈ ਔਰ ਵੀਰੂ ਹੈ। ਹੋਰ ਰਮੀ?
ਵਧੀਆ ਜੀ, ਠੀਕ ਹੈ ਜੀ।
ਪੂਰਾ ਘੈਂਟ ਲੱਗਦਾ ਯਾਰ। ਮੌਸਮ ਦੇ ਮਤਲਬ ਹਾਵ ਭਾਵ ਚੇਂਜ ਹੋਏ ਆ। ਹੋਰ ਵੇੜੇ ਨੇ ਮੈਚ ਕ੍ਰਿਕਟ ਦਾ?
ਵਧੀਆ ਵਧੀਆ ਬਾਈ। ਆ ਫਿਲਟਰ ਲਾ ਦਿਓ ਵੀ ਮਾੜਾ ਜਿਹਾ।
ਫਿਲਟਰ ਸਿਰੇ ਹੀ ਆ। ਪੰਜਾਬ ਨੂੰ ਕਰਨੀ ਯਾਰ, ਪੰਜਾਬ ਐਤਕੀ ਟੀਮ ਵੀ ਚੰਗੀ ਹੈ। ਬਿਊਟੀਫੁਲ। ਥਾਈਲੈਂਡ ਵਿੱਚ ਬੈਂਕਾਕ ਸ਼ਹਿਰ ਵਿੱਚ ਕੀ ਕੁਝ ਹੋਇਆ ਤੇ ਜਾਂ ਆਪਾਂ ਮਿਆਂਮਾਰ ਆਖੀਏ ਜਾਂ ਚਾਈਨਾ ਚ ਆਖੀਏ ਵੀ ਸੱਤ ਪੁਆਇੰਟ ਸੱਤ ਦੀ ਤੀਬਰਤਾ ਨਾਲ ਜਿਹੜਾ ਅਰਥਕੁਇਕ ਹੋਇਆ, ਭੁਚਾਲ ਆਇਆ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਮੈਂ ਤੇ ਰੂਮੀ ਜਾ ਰਹੇ ਹਾਂ ਕਿਤੇ ਕੰਮਕਾਰ। ਹੋਰ ਰੂਮੀ?
ਵਧੀਆ ਜੀ, ਠੀਕ ਹੈ ਜੀ।
ਪੂਰਾ ਘੈਂਟ ਲੱਗਦਾ ਯਾਰ। ਅੱਛਾ ਜੀ, ਤੁਸੀਂ ਦੇਖੋ ਵੀ ਕੁਦਰਤ ਕੁਦਰਤ ਬਹੁਤ ਵੱਡੀ ਚੀਜ਼ ਹੈ ਤੇ ਜੋ ਪਿਛਲੇ ਦਿਨੀ ਹੋਇਆ ਤੁਹਾਨੂੰ ਪਤਾ ਹੀ ਹੈ ਵੀ ਥਾਈਲੈਂਡ ਵਿੱਚ ਬੈਂਕਾਕ ਸ਼ਹਿਰ ਵਿੱਚ ਕੀ ਕੁਝ ਹੋਇਆ ਤੇ ਜਾਂ ਆਪਾਂ ਮਿਆਂਮਾਰ ਆਖੀਏ ਜਾਂ ਚਾਈਨਾ ਚ ਆਖੀਏ ਵੀ ਸੱਤ ਪੁਆਇੰਟ ਸੱਤ ਦੀ ਤੀਬਰਤਾ ਨਾਲ ਜਿਹੜਾ ਅਰਥਕੁਇਕ ਹੋਇਆ, ਭੁਚਾਲ ਆਇਆ ਤੇ ਕਿੰਨੀਆਂ ਉਹਦੇ ਵਿੱਚ ਜਿਹੜੇ ਬੰਦੇ ਦੁਨੀਆ ਤੋਂ ਚਲੇ ਗਏ ਤੇ ਕੀ ਅੰਕੜੇ ਹੋਣਗੇ ਇਹ ਆਪਾਂ ਨੂੰ ਹਜੇ ਕੁਝ ਨਹੀਂ ਪਤਾ। ਤਾਂ ਕਰਕੇ ਕੁਦਰਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ ਤੇ ਪ੍ਰਮਾਤਮਾ ਸਾਰੇ ਨੂੰ ਸਾਰੇ ਦੇਸ਼ਾਂ ਦੇ ਮਿਹਰ ਭਰੇ ਹੱਥ ਰੱਖੇ। ਤੇ ਬਾਕੀ ਤੁਸੀਂ ਵੇਖੋ, ਸਭ ਤੋਂ ਵੱਡੀ ਗੱਲ ਵੀ ਉੱਥੇ ਇੱਕ ਹੀ ਜਿਹੜੀ ਬਿਲਡਿੰਗ ਹੈ ਜਿਹੜੀ ਦੱਸਦੇ ਵੀ ਡਿੱਗੀ ਹੈ, ਜਿਹੜੀ ਨਵੀਂ ਬਣੀ ਜਾਂਦੀ ਸੀ, ਤੇ ਬਾਕੀ ਏਡੀਆਂ ਉੱਚੀਆਂ ਉੱਚੀਆਂ ਜਿਹੜੀਆਂ ਬਿਲਡਿੰਗਾਂ ਉਹ ਹਿੱਲ ਤਾਂ ਰਹੀਆਂ ਸੀ, ਪਰ ਜਿਹੜਾ ਪਾਣੀ ਸੀ ਉੱਥੇ ਤਾਂ ਪੂਲ ਬਣੇ ਹੁੰਦੇ ਆ ਟੌਪ ਤੇ, ਉਹਨਾਂ ਤੇ ਡਿੱਗ ਰਿਹਾ ਸੀ ਬਾਹਰ, ਪਰ ਫਿਰ ਵੀ ਜਿਹੜੀਆਂ ਬਿਲਡਿੰਗਾਂ ਉਹ ਸਹੀ ਰਹਿ ਗਈਆਂ। ਤੇ ਉਹਦਾ ਕਾਰਨ ਆਏ ਆ ਵੀ ਜਿਵੇਂ ਜਾਪਾਨ ਦੇ ਵਿੱਚ ਜ਼ਿਆਦਾਤਰ ਬਹੁਤ ਭੁਚਾਲ ਆਉਂਦੇ, ਜਿਵੇਂ ਤੁਹਾਨੂੰ ਪਤਾ ਹੀ, ਤੁਸੀਂ ਦੇਖਿਆ ਵੀ ਹੋਣਾ, ਤੇ ਸਭ ਤੋਂ ਖਤਰਨਾਕ ਤਰੀਕੇ ਦੇ ਜਿਹੜੇ ਭੁਚਾਲ ਆ ਉਹ ਜਾਪਾਨ ਚ ਆਉਂਦੇ ਆ। ਉਹਨਾਂ ਨੇ ਨਾ ਡੈਮੋ ਦਿੱਤੇ ਹੋਏ ਆ ਵੀ ਘਰ ਤੁਸੀਂ ਕਿਵੇਂ ਪਾ ਸਕਦੇ ਹੋ ਭੁਚਾਲ ਤੋਂ ਬਚਣ ਵਾਸਤੇ। ਉਹਦੇ ਨਾਲ ਮਤਲਬ ਥੱਲੇ ਕੋਈ ਇਹੋ ਜਿਹਾ ਸਿਸਟਮ ਕਰਦੇ ਆ ਉਹ, ਉਹਦੇ ਨਾਲ ਘਰ ਮਾੜਾ ਮੋਟਾ ਹਿੱਲ ਸਕਦਾ ਪਰ ਉਹ ਡਿੱਗਦਾ ਨਹੀਂ ਛੇਤੀ ਕਿਤੇ। ਤੇ ਉਹ ਬੁਰਜ ਖਲੀਫੇ ਉੱਤੇ ਵੀ ਉਹਨਾਂ ਨੇ ਇਹ ਚੀਜ਼ ਕਰੀ ਹੈ ਵੀ ਜੇ ਕੱਲ੍ਹ ਨੂੰ ਕੋਈ ਭੁਚਾਲ ਆਉਂਦਾ ਤਾਂ ਮਾੜਾ ਮੋਟਾ ਤਾਂ ਤੋਂ ਹਿਲਜੁਲ ਹੋ ਸਕਦੀ ਪਰ ਡਿੱਗਦਾ ਨਹੀਂ। ਗਾਂਹ ਤੁਸੀਂ ਵੇਖ ਲਓ ਵੀ ਕਿੰਨਾ ਜ਼ਿਆਦਾ ਉਹਨਾਂ ਦਾ ਦਿਮਾਗ ਹੋਊਗਾ ਜਿਨ੍ਹਾਂ ਨੇ ਇਹ ਚੀਜ਼ਾਂ ਬਣਾਈਆਂ ਹੈਗੀਆਂ, ਤੇ ਫਿਰ ਉਹਨਾਂ ਨੇ ਉਦਾਹਰਨਾਂ ਵੀ ਕਈ ਦਿੱਤੀਆਂ ਹੈਗੀਆਂ। ਚਲੋ ਇਹ ਤਾਂ ਕੰਮ ਲੰਬਾ ਹੋ ਜੂ ਜੇ ਆਪਾਂ ਹੁਣ ਇਸ ਟੌਪਿਕ ਤੇ ਗੱਲ ਕਰਾਂਗੇ।
ਬਾਕੀ ਸਾਡੇ ਏਰੀਏ ਦੇ ਵਿੱਚ ਕੱਲ੍ਹ ਦੀਆਂ ਜਿਹੜੀਆਂ internet ਸੇਵਾਵਾਂ, ਜਿਹੜੀਆਂ ਵਾਈਫਾਈ ਵਾਲੀਆਂ ਕੱਲੀਆਂ, ਉਹ ਬੰਦ ਹੈ। ਉਹਦਾ ਕਾਰਨ ਆਇਆ ਵੀ ਕੁਝ ਖੰਭੇ ਜਿਹੜੇ ਬਿਜਲੀ ਵਾਲੇ ਡਿੱਗ ਪਏ ਸੀਗੇ। ਜਿੰਨੇ ਚਿਰ ਇਨਵਰਟਰ ਤੇ ਚੱਲੀ ਹੈ ਕੰਮ ਠੀਕ ਆ, ਤੇ ਹੁਣ ਇਨਵਰਟਰ ਵੀ ਡਾਊਨ ਹੋ ਗਿਆ ਤੇ ਉਮੀਦ ਆ ਵੀ ਅੱਜ ਤਾਈਂ ਚਲਾ ਦੇਣਗੇ। ਉਹਦਾ ਸਭ ਤੋਂ ਵੱਡਾ ਕਾਰਨ ਇਹੀ ਹੋਇਆ ਵੀ ਲਾਈਟ ਜਾ ਵੜੀ ਸੀ। ਤੇ ਬਾਕੀ ਆਜੋ ਵੱਧਦੇ ਹਾਂ ਆਪਾਂ ਅੱਜ ਦੀ video ਵੱਲ। ਹਾਂਜੀ, ਸਾਰੇ ਮੇਰੇ ਭਰਾਵਾਂ ਨੂੰ, ਮੇਰੇ ਮੁਸਲਿਮ ਭਰਾਵਾਂ ਨੂੰ, ਦੋਸਤਾਂ ਨੂੰ eid ਦੀਆਂ ਬਹੁਤ ਬਹੁਤ ਵਧਾਈਆਂ, eidmubarak. ਹੋਰ ਫਿਰ
ਵਧੀਆ, ਤੂੰ ਦੱਸ ਬਈ।
ਦੇਖਿਆ ਇੱਕ ਉਹ ਬੈਠਾ ਤੇ ਕਾ ਬੈਠਾ ਹੈ ਨਾ, ਇੱਕੋ ਜਿਹੇ ਦੋਨੇ। ਕਿੱਥੇ ਨੇ ਖੇਤ ਨੀਰਾ ਲੈਣ?
ਹੋਰ
ਹੁਣ ਡਿਊਟੀ ਸਾਂਭ ਲਈ ਫਿਰ ਹੈਂ?
ਪੂਰੀ।
ਤੇ ਚਾਚਾ ਮਰਸੇਰ ਨਹੀਂ ਆਉਂਦਾ ਹੁੰਦਾ?
ਨਾ ਨਾ, ਹੈ।
ਕਿਉਂ, ਰਿਟਾਇਰਮੈਂਟ ਲੈ ਲਈ ਉਹਨੇ?
ਹੋਰ
ਦੋਨੇ ਸਾਂਭਦੇ ਆ?
ਨਾ ਨਾ,
ਦੋਨੇ ਦੋਨੇ ਸਾਂਭਦੇ ਹੋ?
ਕੱਲੇ ਪੱਠੇ ਸਾਂਭਦੇ ਸੀ ਤਾਂ, ਬਾਕੀ ਕੰਮ ਉਹਨਾਂ ਦਾ, ਆਪਾਂ ਕੱਲਾ ਪੱਠੇ ਦੇ ਆਪਾਂ।
ਅੱਛਾ, ਇਕੱਲੇ ਪੱਠਿਆਂ ਵਾਲਾ ਕੰਮ, ਬਾਕੀ ਕੰਮ ਉਹਨਾਂ ਦਾ। ਤੇ ਕਿੰਨੇ ਚਿਰ, ਕਿੰਨੇ ਵਜੇ ਮੁੜ ਆਉਣੇ ਨੇ?
ਐ ਬਈ ਘੰਟੇ ਤੋਂ ਘੰਟੇ ਚ ਮੁੜਿਆ।
ਕਿੰਨੇ ਵਜੇ ਮੁੜ ਆਉਣੇ ਨੇ ਖੇਤੋਂ? ਆ ਰਹੇ ਹੋ ਘੰਟੇ ਚ?
ਹੋਰ
ਵੈਰੀ ਗੁੱਡ ਯਾਰ। ਤੇ ਇਹ ਕੰਮ
ਇਹ ਕੰਮ ਵਿਹਲਾ, ਇਹ ਕੰਮ ਵਿਹਲਾ।
ਤੇ ਉਹਨੂੰ ਲੈ ਕੇ ਉਹਨਾਂ ਦੇ ਖੇਤ
ਉਹਦਾ ਨਾਲ ਥੋੜੀ ਜਿਹਾ ਖੇਡਦਾ ਫਿਰਦਾ ਰਹਿੰਦਾ। ਖੇਡਦਾ ਫਿਰਦਾ ਹੁੰਦਾ।
ਛੋਟਾ ਹਜੇ ਨਾ। ਹੋਰ ਤੁਸੀਂ ਕਿੰਨੇ ਕਿੰਨੇ ਸਾਲਾਂ ਦੇ ਹੋ ਗਏ?
ਅਠਾਰਾਂ ਪਲੱਸ ਹੋ ਗਈ।
ਦੋਨੇ ਉਮਰ ਤਾਂ ਇੱਕੋ ਹੀ ਹੈ ਨਾ, ਅਠਾਰਾਂ ਪਲੱਸ ਕਿੰਨਾ ਮਤਲਬ? ਉੱਨੀਵਾਂ ਲੱਗ ਗਿਆ, ਲੱਗ ਜੂਗਾ।
ਨਹੀਂ, ਸਤੰਬਰ ਲੱਗ ਜੂਗਾ।
ਚਲ ਬਣਾ ਲਓ ਫਿਰ ਲਾਇਸੈਂਸ ਲੂਸੈਂਸ, ਵੋਟ ਬੂਟ ਕਰਤਾ।
ਤਾਂ ਪੜਾਈ। ਹੂੰ।
ਵੈਰੀ ਗੁੱਡ। ਹੋਰ ਵੇੜੇ ਨੇ ਮੈਚ ਕ੍ਰਿਕਟ ਦਾ?
ਵਧੀਆ ਵਧੀਆ। ਬਾਈ ਫਿਲਟਰ ਆ, ਫਿਲਟਰ ਲਾ ਦਿਓ ਵੀ ਪੰਜਾਬ ਨੂੰ ਸਪੋਰਟ ਕਰਨਾ ਆਪਾਂ ਤਾਂ ਬਈ।
ਫਿਲਟਰ ਸਿਰਾ ਹੀ ਆ। ਪੰਜਾਬ ਨੂੰ ਕਰਨੀ ਯਾਰ, ਪੰਜਾਬ ਐਤਕੀ ਟੀਮ ਵੀ ਚੰਗੀ ਹੈ।
ਹੂੰ।
ਇੱਕ ਮੈਚ ਆਪਾਂ ਜਿੱਤ ਗਏ ਤੇ ਉਮੀਦ ਆ ਵੀ ਨਹੀਂ ਨਹੀਂ ਪੰਜਾਬ ਯਾਰ ਆਪਣਾ ਹੀ ਤਾਂ ਹੈ ਹੀ ਪੰਜਾਬ ਆ।
ਕਈ ਆਰਸੀ ਵੀ ਕਰੀ ਜਾਣਗੇ ਯਾਰ। ਹੂੰ।
india ਦੀ ਗੱਲ ਉਹ ਫਿਰ india ਆਪਣਾ, ਇਹ ਗਲਤ ਗੱਲ ਹੈ।
ਹੂੰ। ਪੰਜਾਬ ਟੀਮ ਵਧੀਆ ਐਤਕੀ, ਜਿੱਤ ਜਾਂਗੇ ਆਪਾਂ।
ਨਹੀਂ, ਐਤਕੀ ਚੰਗੀ ਹੈ ਟੀਮ, ਜਿੱਤੂਗੀ, ਜਿੱਤਾਂਗੇ ਪੱਕਾ।
ਆਪਣੇ ਕਹਿੰਦੇ ਸਰਪੰਚ ਸਾਹਿਬ ਆ
ਹਾਂ, ਸਹੀ ਗੱਲ ਹੈ, ਸਰਪੰਚ ਆਪਣੇ ਕਿ ਨਹੀਂ, ਸਹੀ ਗੱਲ ਹੈ।
ਹੈ। ਹੋਰ
ਹੋਰ ਆ ਜਾਓ ਘਰੇ, ਚਾਹ ਪਾਣੀ।
ਬਸ ਕੋਈ ਨਹੀਂ ਬਈ,
ਦੱਸੋ ਕੋਈ ਗੱਲਬਾਤ। ਛੁੱਟੀਆਂ
ਬਸ ਵਧੀਆ। ਹਾਂ ਬਾਈ,
ਛੁੱਟੀਆਂ ਵਿਹਲੇ ਹੁਣ ਤਾਂ।
ਕਿੰਨੇ ਚ ਕਿੰਨੇ ਚਿਰ ਦੀਆਂ?
ਬਸ ਹੁਣ ਤਾਂ ਬਾਰ੍ਹਵੀਂ ਕਰ ਲਈ। ਪਲੱਸ ਟੂ ਕਰ ਲਈ।
ਅੱਛਾ, ਪਲੱਸ ਟੂ ਕਰ ਲਈ ਤੇ ਹੁਣ ਫਿਰ ਕੀ ਪਲਾਨ ਹੈ?
ਆਈਲੈਟਸ।
ਸੱਚੀ ਹੋਏ?
ਬਈ ਰੰਗ ਬਾਲ ਰੰਗ ਕਰਾ ਲਿਆ।
ਹੋਰ ਯਾਰ ਬਾਹਰ ਤਾਂ ਯਾਰ ਹੁਣ ਔਖਾ ਹੀ ਬਹੁਤ ਹੋਇਆ ਪਿਆ ਕੰਮ।
ਨਹੀਂ, ਆਸਟ੍ਰੇਲੀਆ।
ਆਸਟ੍ਰੇਲੀਆ ਠੀਕ ਹੈ। ਹਾਂ, ਤੇ ਕਿਹੜੇ ਚ ਲੱਗੋਗੇ, ਮਲੋਟ?
ਹਾਂ, ਬ੍ਰਿਟਿਸ਼ ਵਾਲਿਆਂ ਦੇ।
ਚੱਲ ਵਧੀਆ, ਚੱਕ ਦੇ ਫੱਟੇ ਲੈ ਕੇ ਰੱਬ ਦਾ ਨਾਂ। ਕੋਈ ਲੋੜ ਹੋਈ ਮੈਨੂੰ ਦੱਸ ਦਿਓ। ਇਹ ਰੰਗ ਯਾਰ ਚਿੱਟੇ ਕਰਾਉਂਦਾ, ਚਿੱਟੇ ਹੋਏ ਨਹੀਂ ਪਰ ਹੋਰ ਹੀ ਹੋ ਗਿਆ।
ਚਿੱਟੇ ਤਾਂ ਵੀ ਆਪ ਹੀ ਹੋ ਜਾਣਗੇ।
ਨਹੀਂ, ਇਹ ਉਮਰ ਦੇ ਹਿਸਾਬ ਨਾਲ ਤਾਂ ਹੋ ਜਾਣਗੇ, ਚਾਹੀਦੇ ਹੁਣ ਸੀ ਨਾ। ਹੋਰ ਵਧੀਆ, ਮਿਲਦੇ ਆ ਫਿਰ, ਕਰ ਲਓ ਕੰਮ।
ਵਧੀਆ, ਠੀਕ ਹੈ।
ਬਾਏ, ਟਾਟਾ। ਦੇਖੋ ਸਾਡੇ ਪਿੰਡ ਦੇ ਮਿਹਨਤੀ ਭਰਾ ਦੋਨੇ ਜੁੜਵਾ, ਜੈ ਔਰ ਵੀਰੂ ਹੈ। ਪਰਮਾਤਮਾ ਕਰਕੇ ਐਂ ਵਿਚਾਰੇ ਹੱਸਦੇ ਵਸਦੇ ਰਹਿਣ। ਤੇ ਇਹਨਾਂ ਦੋਨਾਂ ਭਰਾਵਾਂ ਦੀ ਵੀ ਬਹੁਤ ਵਧੀਆ ਬੌਂਡਿੰਗ ਹੈ। ਵਾਹ ਵਾਹ। ਤੇ ਆਈ ਇਹਨਾਂ ਡੈਡੀ ਵਰਗਿਆਂ ਦੀ ਹੈ। ਇਹ ਹੈ ਜੀ ਸਾਡਾ ਖੂਬਸੂਰਤ ਪਿੰਡ, ਪਿੰਡ ਆਦਨੀਆਂ। ਤੇ ਮੌਸਮ ਦੇ ਮਤਲਬ ਹਾਵ ਭਾਵ ਚੇਂਜ ਹੋਏ ਆ। ਕੱਲ ਦੀ ਠੰਡੀ ਹਵਾ, ਐਂ ਲੱਗਦਾ ਕਿਤੇ ਮੀਂਹ ਮੂੰਹ ਪਿਆ ਹੁੰਦਾ। ਤੇ ਅੱਗੇ ਵੀ ਦੱਸ ਰਿਹਾ ਵੀ ਮੌਸਮ ਖਰਾਬ ਹੋ ਸਕਦਾ। ਰੱਬ ਦੇ ਰੰਗ ਹੈ, ਕੋਈ ਪਤਾ ਨਹੀਂ। ਤੇ ਕਣਕਾਂ ਹੀ ਮੈਨੂੰ ਲੱਗਦਾ ਵੀ ਵੀਹ ਤਰੀਕ ਤੇ ਲਾਗੇ ਤੱਕ ਆਉਣਗੀਆਂ। ਬਾਕੀ ਮੌਸਮ ਤੇ ਵੀ ਹੈ, ਦੇਖਦੇ ਹਾਂ ਕੀ ਬਣਦਾ। ਜੇ ਤਾਂ ਲੋ ਲੋ ਚੱਲ ਪਈ ਫਿਰ ਤਾਂ ਦਿਨਾਂ 'ਚ ਹੀ ਆ ਜਾਣਗੀਆਂ। ਤੇ ਬਾਕੀ ਵੇਖੋ, ਹਜੇ ਤੱਕ ਤਾਂ ਹਰੀਆਂ ਹੀ ਹੈ।
ਦੇਖ ਲਓ ਨਰਮੇ ਤੋਂ ਲੈ ਕੇ ਝੋਨੇ ਤੱਕ ਦਾ ਸਫ਼ਰ। ਸ਼ਾਮ ਨੂੰ ਜਾਂਦੇ ਤੁਸੀਂ ਖੇਤ, ਨਰਮਾ ਚੁਗਦੀਆਂ ਬੁੜੀਆਂ, ਫਿਰ ਉਹ ਤੋਲ ਤੋਲਦੇ, ਤੋਲ ਕੇ ਫਿਰ ਉਵੇਂ ਲਿਖਦੇ ਕਾਪੀ ਤੇ। ਬੜਾ ਵਧੀਆ ਟਾਈਮ ਸੀ, ਸਮਾਂ ਲੰਘ ਜਾਂਦਾ। ਠੇਕੇ ਟੁੱਟ ਗਏ ਜੀ। ਰੇਟ ਤੁਸੀਂ ਵੇਖ ਸਕਦੇ ਹੋ, ਪੰਦਰਾਂ ਸੌ ਦੀ ਪੇਟੀ ਹੈ ਤੇ ਬੋਤਲ ਹੈਗੀ ਇੱਕ ਸੌ ਪੱਚੀ ਰੁਪਈਆਂ ਦੀ, ਇਹਦੀ ਸੱਤਰ ਰੁਪਈਆਂ ਦਾ, ਤੇ ਪਊਆ ਹੈਗਾ ਜੀ ਚਾਲੀ ਰੁਪਈਆਂ ਦਾ। ਪਰ ਇਹਨੇ ਲਿਖਿਆ ਪਾਇਆ, ਪਊਆ ਨਹੀਂ ਲਿਖਿਆ। ਹਾਂਜੀ, ਬਿਊਟੀਫੁਲ। ਇਹ ਹੈ ਜੀ ਆਪਣਾ ਟੋਲ ਪਲਾਜ਼ਾ। ਤੁਸੀਂ ਗੈਸ ਕਰੋ ਵੀ ਕਿੱਥੋਂ ਵਾਲਾ ਇਹ। ਵਾਹ ਜੀ ਵਾਹ। ਜਿਹੜੀ ਇਹ video ਇਹ ਬਣ ਰਹੀ ਅੱਜ ਇਕੱਤੀ ਤਰੀਕ ਅੱਜ।
ਹਾਂਜੀ।
ਤੇ ਠੇਕੇਦਾਰ ਸਾਹਿਬ, ਕਿੰਨੀ ਕੁ ਜਿਹੜੀ ਦਾ/ਰੂ ਅੱਜ ਤਾਈਂ ਵਿਕ ਚੁੱਕੀ ਹੈ, ਕਿੰਨੀਆਂ ਕੁ ਪੇਟੀਆਂ ਲੱਗ ਗਈਆਂ ਤੁਹਾਡੇ ਕੋਲੋਂ?
ਵੇਚ ਦਿੱਤੀਆਂ ਜੀ ਹਜ਼ਾਰ ਪੰਦਰਾਂ ਸੌ ਪੇਟੀ।
ਹਜ਼ਾਰ ਪੰਦਰਾਂ ਸੌ ਪੇਟੀ ਦੋ ਦਿਨਾਂ ਚ ਆ।
ਹੂੰ।
ਤੇ ਬਾਕੀ ਅੱਜ ਦਾ ਦਿਨ ਚੱਲੀ ਜਾਂਦਾ ਨਾ। ਅੱਜ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ, ਸਟਾਕ ਮੁੱਕ ਗਿਆ ਤੇ
ਬਸ ਆਈ ਜਾਂਦਾ ਸਟਾਕ, ਆਈ ਵੀ ਜਾਂਦਾ ਪਿਆ ਵੀ ਹੈ।
ਹਾਂ, ਬਸ ਹੁਣ ਜ਼ਿਆਦਾ ਸਿੱਖ ਵਾਲੇ ਮਿਲ ਰਿਹਾ ਤੇ ਜਾਂ ਮਲੋਟ।
ਹੂੰ।
ਬਾਕੀ ਕੱਲ੍ਹ ਨੂੰ ਠੇਕੇ ਆ ਜਿਹੜੇ ਉਹ ਗੌਰਵ ਸ਼ਰਮਾ ਜੀ ਕੋਲ ਚਲੇ ਜਾਣਗੇ। ਮਲੋਟ, ਅੱਧਾ ਮਲੋਟ, ਪੁਲ ਤੋਰਾ ਤੇ ਲੰਬੀ ਤੇ ਆਪਣਾ ਕਿੱਲਿਆਂ ਵਾਲੀ, ਤੇ ਜਿਹੜੇ ਪਰਲੇ ਆ ਉਹ ਆਪਣੇ ਬਾਈ ਹਰਮਨ ਬਾਵੇ ਕੋਲ ਜਾਣਗੇ। ਬਾਕੀ ਵੇਖਦੇ ਆ ਕੀ ਬਣਦਾ। ਬੜੀ ਛੇਤੀ ਵਿਕੀ ਹਨਾ।
ਹਾਂਜੀ, ਇਹ ਬਸ ਇੱਕ ਇਹਦੇ ਨਾਲ ਰੇਟ ਬਹੁਤ ਜ਼ਿਆਦਾ ਡਾਊਨ ਪਏ।
ਤੇ ਜਿਹੜੀ ਖੁੱਲੀ ਦਾ/ਰੂ ਆ ਬਾਈ, ਜੇ ਕੋਈ ਖੁੱਲੀ ਲੈਣਾ ਤਾਂ ਉਹ ਵੀ ਪਈ ਹੈ ਕਿ ਮੁੱਕ ਗਈ?
ਖੁੱਲੀ ਪਰਚੂਨ ਤਾਂ ਦਿੰਦੇ ਆਏ ਤਾਂ ਬੋਤਲ ਦਾ।
ਨਹੀਂ, ਉਹ ਹੁਣ ਤਾਂ ਹੈਗਾ ਹਜੇ ਉਹ ਮਾਲ ਤੁਹਾਡੇ ਕੋਲੇ।
ਹਾਂ ਹਾਂ।
ਠੀਕ ਹੈ ਠੀਕ ਹੈ, ਮੈਂ ਕਿਤੇ ਖੁੱਲੀ ਕੀ ਪਤਾ ਮੁੱਕ ਗਈ ਹੋਵੇ।
ਨਹੀਂ ਨਹੀਂ, ਪਰਚੂਨ ਤਾਂ ਐਂ ਤਾਂ ਸੌਂਫੀ ਦੇ ਪੰਜਾਂ ਜਮਾਲ।
ਠੀਕ ਹੈ ਠੀਕ ਹੈ। ਹੋਰ ਚਾਚਾ ਜੀ ਕਿਵੇਂ ਹੋ?
ਠੀਕ ਹੈ ਜੀ, ਵਧੀਆ। ਓਕੇ ਜੀ।
ਕਣਕਾਂ ਕੁਣਕਾਂ ਕਿਵੇਂ ਆ?
ਜਾਂ ਵਧੀਆ।
ਤੇ ਕੀ ਲੱਗਦਾ ਕਦੋਂ ਤੱਕ ਆ ਜਾਣਗੀਆਂ?
ਮੈਨੂੰ ਤਾਂ ਲੱਗਦਾ ਵਿਸਾਖੀ ਤੋਂ ਬਾਅਦ ਹੀ ਆਉਣੀ ਹੈ, ਉਦੋਂ ਪਹਿਲਾਂ ਨਹੀਂ ਆਉਣੀ।
ਹਾਂ ਹਨਾ, ਵੀਹ ਤਰੀਕ ਦੇ ਲਾਗੇ ਤੱਕ। ਹਾਂ, ਕੁਛ ਕੁ ਹੈਗੀਆਂ ਪਰ ਜ਼ਿਆਦਾਤਰ ਤਾਂ ਹਰੀਆਂ ਹੀ ਖੜੀਆਂ ਜੇ।
ਸੇਮ ਵਾਲੀ ਭਾਵੇਂ ਕੋਈ ਆ ਜੇ, ਆਮ ਨਹੀਂ ਆਉਣੀ।
ਹਾਂ, ਬਾਕੀ ਮੌਸਮ ਤੇ ਵੀ ਹੈ, ਪਰ ਮੈਂ ਸਾਰੇ ਵੀ ਵੀਹ ਤਰੀਕ ਤੋਂ ਬਾਅਦ ਬਾਅਦ।
ਲੈ ਜਾਣੀ ਆਹੀ ਪੰਦਰਾਂ ਵੀਹ ਦਿਨ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਹੋਰ ਸਿਹਤ ਤਕੜੀ ਹੈ ਚਾਈ?
ਓਕੇ ਜੀ।